ਸੰਗਤ ਜੀ, ਪੁਰਾਣੇ ਵੇਲਿਆਂ ਦੇ ਵਿੱਚ ਬਜ਼ੁਰਗ ਆਪਣੇ ਬੱਚਿਆਂ ਨੂੰ ਪ੍ਰੇਰਨਾ ਦੇਣ ਦੇ ਲਈ ਆਹ ਇੱਕ ਕਹਾਣੀ ਸੁਣਾਇਆ ਕਰਦੇ ਸਨ। ਕਹਿੰਦੇ ਸਨ ਕਿ ਮਾਇਆ ਦੀ ਦੇਵੀ ਭਾਵ ਲక్ష్ਮੀ ਜੀ ਅਤੇ ਦੂਸਰੇ ਪਾਸੇ ਦਲਿੱਦਰਤਾ ਭਾਵ ਗਰੀਬੀ, ਇਹ ਦੋਵੇਂ ਸਕੀਆਂ ਭੈਣਾਂ ਨੇ, ਪਰ ਇਹਨਾਂ ਦੋਵਾਂ ਦੇ ਸੁਭਾਅ, ਇਹਨਾਂ ਦੋਵਾਂ ਦੀ ਪਸੰਦ ਬਿਲਕੁਲ ਉਲਟ ਆ। ਮਾਇਆ ਦੀ ਦੇਵੀ ਨੂੰ ਪਸੰਦ ਆ ਸਾਫ਼ ਸੁਥਰੀ ਥਾਂ, ਸਾਫ਼ ਸੁਥਰੇ ਲੋਕ, ਉੱਦਮੀ ਲੋਕ, ਮਿਹਨਤੀ ਲੋਕ, ਹੱਸਦੇ ਹੋਏ ਚਿਹਰੇ, ਅਤੇ ਦੂਜੇ ਪਾਸੇ ਦਲਿੱਦਰਤਾ ਨੂੰ ਪਸੰਦ ਆ ਗੰਦਗੀ ਵਾਲੀ ਥਾਂ, ਆਲਸੀ ਲੋਕ। ਤੇ ਕਹਿੰਦੇ ਇਹ ਦੋਵੇਂ ਭੈਣਾਂ ਹਰ ਰੋਜ਼ ਅੰਮ੍ਰਿਤ ਵੇਲੇ 'ਚ ਇਹ ਧਰਤੀ ਲੋਕ ਤੇ ਆਉਂਦੀਆਂ ਨੇ। ਕਹਿੰਦੇ ਹਰ ਪਿੰਡ, ਹਰ ਸ਼ਹਿਰ, ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਅੱਗੋਂ ਦੀ ਲੰਘਦੀਆਂ ਨੇ ਅਤੇ ਜਿਹੜੇ ਜਿਹੜੇ ਘਰਾਂ ਦੇ ਵਿੱਚ ਉਹਨਾਂ ਦੀ ਪਸੰਦ ਦੇ ਲੋਕ ਰਹਿੰਦੇ ਨੇ, ਇਹ ਉਹਨਾਂ ਘਰਾਂ ਦੇ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ। ਜਿਨ੍ਹਾਂ ਘਰਾਂ ਦੇ ਵਿੱਚ ਲੋਕ ਅੰਮ੍ਰਿਤ ਵੇਲੇ ਉੱਠੇ ਹੁੰਦੇ ਆ, ਘਰ ਦੇ ਦੀਵੇ ਜਗਦੇ ਹੁੰਦੇ ਆ, ਭਾਵ ਕਿ ਘਰ ਵਿੱਚ ਚਾਨਣ ਹੁੰਦਾ ਹੈ, ਕੋਈ ਇਸ਼ਨਾਨ ਕਰ ਰਿਹਾ, ਕੋਈ ਪਰਮਾਤਮਾ ਦਾ ਨਾਮ ਲੈ ਰਿਹਾ ਹੈ, ਕੋਈ ਆਪਣੇ ਕੰਮ ਧੰਦੇ ਕਾਰੋਬਾਰ ਤੇ ਜਾਣ ਨੂੰ ਤਿਆਰ ਹੋ ਰਿਹਾ ਹੈ। ਜਿਨ੍ਹਾਂ ਦੇ ਘਰ ਸਾਫ਼ ਸੁਥਰੇ ਹੋਣ, ਕਹਿੰਦੇ ਉੱਧਰ ਮਾਇਆ ਦੀ ਦੇਵੀ ਪ੍ਰਵੇਸ਼ ਕਰ ਜਾਂਦੀ ਆ, ਭਾਵ ਕਿ ਲక్ష్ਮੀ ਜੀ ਪ੍ਰਵੇਸ਼ ਕਰ ਜਾਂਦੇ ਨੇ ਤੇ ਉਸ ਘਰ ਨੂੰ ਹੋਰ ਖੁਸ਼ੀਆਂ ਦੇ ਨਾਲ, ਹੋਰ ਬਰਕਤਾਂ ਦੇ ਨਾਲ, ਤੰਦਰੁਸਤੀ, ਤਰੱਕੀ ਦੇ ਨਾਲ ਭਰ ਦਿੰਦੇ ਨੇ। ਉਸ ਘਰ ਦੇ ਵਿੱਚ ਹਰੇਕ ਚੀਜ਼ 'ਚ ਵਾਧਾ ਹੁੰਦਾ ਹੈ। ਕਹਿੰਦੇ ਉਸ ਘਰ ਦੀ ਹਰ ਇੱਕ ਚੀਜ਼ ਦੇ ਵਿੱਚ ਬਰਕਤ ਪੈਣ ਲੱਗਦੀ ਆ, ਵਾਧਾ ਹੋਣ ਲੱਗਦਾ ਹੈ, ਘਰ ਦੇ ਵਿੱਚ ਪ੍ਰੇਮ ਪਿਆਰ ਵਧਣ ਲੱਗ ਜਾਂਦਾ ਹੈ। ਤੇ ਕਹਿੰਦੇ ਦੂਜੇ ਪਾਸੇ ਜਿੰਨਾ ਘਰਾਂ ਦੇ ਦੀਵੇ ਅੰਮ੍ਰਿਤ ਵੇਲੇ ਦੇ ਵਿੱਚ ਬੁਝੇ ਹੁੰਦੇ ਆ, ਹਨੇਰਾ ਹੁੰਦਾ ਹੈ, ਜਿੰਨਾ ਘਰਾਂ ਦੇ ਵਿੱਚ ਗੰਦਗੀ ਹੋਵੇ, ਲੋਕ ਸੁੱਤੇ ਪਏ ਹੋਣ, ਉੱਧਰ ਦਲਿੱਦਰਤਾ ਪ੍ਰਵੇਸ਼ ਕਰ ਜਾਂਦੀ ਆ ਅਤੇ ਘਰ ਦੇ ਜੀਆਂ ਨੂੰ ਹੋਰ ਦਲਿੱਦਰੀ ਬਣਾ ਦਿੰਦੀ ਆ। ਹੌਲੀ ਹੌਲੀ ਉਹਨਾਂ ਦੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲਾ ਦਿੰਦੀ ਆ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਕਈ ਤਰ੍ਹਾਂ ਦਾ ਕਲੇਸ਼ ਪੈਦਾ ਕਰ ਦਿੰਦੀ ਆ, ਉਹਨਾਂ ਨੂੰ ਦਿਨੋਂ ਦਿਨ ਗਰੀਬ ਕਰ ਦਿੰਦੀ ਆ। ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਹੁੰਦਾ ਸੀ ਕਿ ਸਾਡੇ ਬੱਚੇ ਉੱਦਮੀ ਬਣਨ, ਮਿਹਨਤੀ ਬਣਨ, ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜੇ ਰਹਿਣ। ਕਿਉਂਕਿ ਸੰਗਤ ਜੀ, ਜਿਸ ਘਰ ਦੇ ਜੀ ਸਵੇਰੇ ਜਲਦੀ ਉੱਠਦੇ ਆ, ਉੱਠ ਕੇ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦੇ ਆ, ਜਿਸ ਘਰ ਦੇ ਜੀ ਆਪਣੇ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਕਰਦੇ ਆ, ਉਹਨਾਂ ਘਰਾਂ ਦੇ ਵਿੱਚ ਤੰਦਰੁਸਤੀ, ਤਰੱਕੀ, ਬਰਕਤ ਹਮੇਸ਼ਾ ਹੀ ਵਾਸ ਕਰਦੀ ਆ। ਜੋ ਮਨੁੱਖ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਨੂੰ ਅੱਗੇ ਰੱਖਦੇ ਆ, ਪਰਮਾਤਮਾ ਉਹਨਾਂ ਨੂੰ ਹਰ ਕੰਮ 'ਚ ਅੱਗੇ ਰੱਖਦਾ। ਤੇ ਪਰਮਾਤਮਾ ਦੇ ਨਾਮ ਨੂੰ ਅੱਗੇ ਕਿੰਜ ਰੱਖਿਆ ਜਾਂਦਾ ਹੈ? ਜਿਵੇਂ ਆਪਾਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਓ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਜਿਵੇਂ ਆਪਾਂ ਸਿੱਖ ਧਰਮ ਦੇ ਵਿੱਚ ਆ ਤਾਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਜਾਂ ਮੂਲ ਮੰਤਰ ਜੀ ਦਾ ਜਾਪ ਕਰਨਾ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਜ਼ਰੂਰੀ ਆ। ਅਤੇ ਹਰ ਰੋਜ਼ ਪਰਮਪਿਤਾ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਜ਼ਰੂਰੀ ਆ, ਕਿਉਂਕਿ ਜੋ ਮਾਲਕ ਦੇ ਹੁਕਮ ਵਿੱਚ ਰਹਿੰਦੇ ਆ, ਸ਼ੁਕਰਾਨੇ ਦੇ ਵਿੱਚ ਰਹਿੰਦੇ ਆ, ਉਹ ਹਮੇਸ਼ਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਸਬਰ ਸੰਤੋਖ ਵਿੱਚ ਰਹਿੰਦੇ ਆ, ਖੁਸ਼ ਰਹਿੰਦੇ ਆ, ਸੁਖੀ ਵਸਦੇ ਆ। ਤੇ ਜੋ ਲੋਕ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਉਹ ਕਦੇ ਵੀ ਖੁਸ਼ ਨਹੀਂ ਰਹਿ ਪਾਉਂਦੇ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਚਾਹੀਦੀ ਆ, ਤਾਂ ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਪਹਿਲਾਂ ਪਰਮਪਿਤਾ ਪਰਮਾਤਮਾ ਦਾ ਨਾਮ ਲਓ। ਜਿਸ ਵੀ ਤਰੀਕੇ ਦੇ ਨਾਲ ਤੁਸੀਂ ਪਰਮਾਤਮਾ ਨੂੰ ਯਾਦ ਕਰਦੇ ਹੋ, ਪਹਿਲਾ ਕੰਮ ਪਰਮਾਤਮਾ ਨੂੰ ਯਾਦ ਕਰੋ। ਇਹਦੇ ਨਾਲ ਤੁਹਾਡਾ ਮਨ ਸ਼ਾਂਤ ਹੋਵੇਗਾ, ਮਨ ਪਵਿੱਤਰ ਹੋਵੇਗਾ। ਫਿਰ ਇਸ਼ਨਾਨ ਕਰੋ। ਹਰ ਰੋਜ਼ ਇਸ਼ਨਾਨ ਕਰਨਾ ਸਾਡੇ ਤਨ ਦੀ ਤੰਦਰੁਸਤੀ ਦੇ ਲਈ ਬਹੁਤ ਜ਼ਰੂਰੀ ਹੈ। ਜਿੰਨਾ ਹੀ ਸਾਡਾ ਤਨ ਤੰਦਰੁਸਤ ਨਰੋਆ ਰਹੇਗਾ, ਚੁਸਤੀ ਫੁਰਤੀ ਵਿੱਚ ਰਹੇਗਾ, ਓਨਾ ਹੀ ਅਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਤੇ ਆਪਣੀ ਸਾਫ਼ ਸਫਾਈ ਦੇ ਨਾਲ ਨਾਲ ਸਾਡੇ ਘਰ ਦੀ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਹੀ ਘਰ ਸਾਫ਼ ਸੁਥਰਾ ਹੁੰਦਾ ਹੈ, ਸਾਡਾ ਆਲਾ ਦੁਆਲਾ ਸਾਫ਼ ਸੁਥਰਾ ਹੁੰਦਾ, ਅਸੀਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਅਤੇ ਸਾਫ਼ ਸਫਾਈ ਵਾਲੀ ਜਗ੍ਹਾ ਹਰ ਇੱਕ ਨੂੰ ਪਸੰਦ ਆ, ਮਨ ਖੁਸ਼ ਰਹਿੰਦਾ ਹੈ। ਪਰ ਜੇਕਰ ਘਰ ਦੇ ਵਿੱਚ ਖਿਲਾਰਾ ਹੋਵੇ, ਗੰਦਗੀ ਹੋਵੇ, ਉੱਥੇ ਰਹਿਣਾ, ਉੱਥੇ ਬਹਿਣਾ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਬੰਦੇ ਦਾ ਮਨ ਖਿਲਾਰਾ ਦੇਖ ਦੇਖ ਕੇ ਕਾਹਲਾ ਪਿਆ ਰਹਿੰਦਾ ਹੈ। ਜਦੋਂ ਮਨ ਕਾਹਲਾ ਪੈ ਜਾਂਦਾ, ਫਿਰ ਉਹਨੇ ਫਿਰ ਕਿਸੇ ਵੀ ਕੰਮ ਨੂੰ ਕਰਨ ਨੂੰ ਜੀ ਨਹੀਂ ਕਰਦਾ। ਪਰ ਜਦੋਂ ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਤੇ ਪਈ ਹੋਵੇ, ਘਰ ਦਾ ਮਾਹੌਲ ਸਾਫ਼ ਸੁਥਰਾ ਹੋਵੇ, ਘਰ ਵਿੱਚ ਗੁਰਬਾਣੀ ਦਾ ਪਾਠ ਲੱਗਾ ਹੋਵੇ, ਤਾਂ ਘਰ ਦਾ ਮਾਹੌਲ ਕਿੰਨਾ ਪਵਿੱਤਰ ਹੋ ਜਾਂਦਾ ਹੈ। ਸਾਫ਼ ਸੁਥਰਾ ਮਾਹੌਲ ਹਰ ਇੱਕ ਨੂੰ ਚੰਗਾ ਲੱਗਦਾ ਹੈ। ਸੋ ਆਪਣੀ ਵੀ ਸਾਫ਼ ਸਫਾਈ ਰੱਖਣੀ ਹੈ, ਆਪਣੇ ਘਰ ਦੀ ਵੀ ਸਾਫ਼ ਸਫਾਈ ਰੱਖਣੀ ਹੈ ਤੇ ਰੋਜ਼ ਸਵੇਰੇ ਜਲਦੀ ਉੱਠ ਕੇ ਪਹਿਲਾਂ ਪਰਮ ਪਿਤਾ ਪਰਮ ਦਾ ਨਾਮ ਜਪਣਾ ਹੈ। ਕਿਉਂਕਿ ਸੰਗਤ ਜੀ, ਸਾਡੀ ਮਿਹਨਤ ਦੇ ਨਾਲ ਜਦੋਂ ਉਹ ਮਾਲਕ ਦੀ ਰਹਿਮਤ ਮਿਲਦੀ ਹੈ ਨਾ, ਉਦੋਂ ਹੀ ਸਾਡੀ ਮਿਹਨਤ ਨੂੰ ਰੰਗ ਭਾਗ ਲੱਗਦੇ ਨੇ।